ਓਏ ਆਹੋ, ਪਤਾ ਲੋਕਾਂ ਨੂੰ।
ਕੀ ਪਤਾ ਲੋਕਾਂ ਨੂੰ?
ਜਾਣਦਾ ਆ।
ਕਿੱਥੇ ਜਾਣ ਡਿਆ? ਦੱਸੇਗਾ ਏਰੀਆ?
ਅਸੀਂ ਵੀ ਚਲਾ ਸਕਦੇ ਗੱਡੀ।
ਹਾਂ।
ਖੱਡੇ ਬੜੇ ਹੋਣਾ ਸੜਕ 'ਚ।
ਹੂੰ।
ਹੂੰ।
ਉੱਚੀ ਨੀਵੀਂ ਬੜੀ ਸੜਕ ਵਾ।
ਉੱਚੀ ਨਹੀਂ ਹੈਗੀ ਆ।
ਦੂਜੀ ਬਣੀ ਜਾਂਦੀ
ਮੁੰਡੇ। ਹੂੰ।
ਸੀਮਟ ਦੀ ਬਣੀ ਜਾਂਦੀ।
ਹੂੰ।
ਹੁਣ ਕਿਹੜੇ ਗੁਰਦੁਆਰੇ ਦੇ ਰਹੇ ਆ? ਨਾਨਕ ਝੀਰੇ ਦੇ।
ਹੂੰ।
ਹੂੰ, ਨਾਨਕ ਝੀਰੇ ਸਾਹਿਬ ਚੱਲੇ। ਸੜਕਾਂ ਕਦੀ ਤਾਂ ਹੀ ਕਦੀ ਠਾਂ ਹੀ।
ਆਜੂ ਵੀ ਇਹ ਕਰੀ।
ਲੰਗਰ ਲੰਗਰ ਵੀ ਛਕਾਂਗੇ।
ਨਹੀਂ, ਉਹ ਰਾਜ ਨਹੀਂ ਛਕਦੇ ਕਰੀ ਮਾਮਾ, ਹਲੇ ਕਿਹੜਾ ਪਹੁੰਚ ਜਾਣਾ।
ਰਾਜ ਮਿਲ ਲਾਂਗੇ ਨਾ ਤਾਂ ਢਾਬਾ ਢੁੱਬਾ। ਲਵਲੀ, ਉਹ ਲੋਕੇਸ਼ਨ ਲਾਓ ਚਾਲੇ ਦੀ। ਜੇ
ਠੀਕ ਹੋ ਜਾਵੇ, ਗੁਰਦੁਆਰੇ ਚੱਲਦੇ।
ਨਹੀਂ, ਉਹ ਚਾਲੇ ਦੀ ਲੋਕੇਸ਼ਨ ਲਾ ਨਾ, ਜੇ ਰਾਹ 'ਚ ਆਪਣੇ ਆਉਂਦੇ ਰਸਤੇ 'ਚ ਆਉਂਦਾ, ਜੇ ਤਾਂ ਆ ਗਿਆ ਫਿਰ ਪੀ ਲਾਂਗੇ, ਜੇ ਸਾਈਡ ਨੂੰ ਜਾਣਾ ਫਿਰ ਨਾ ਜਾਵਾਂਗੇ।
ਕੀ ਨਾਮ ਉਹਦਾ?
ਪਤਾ ਨਹੀਂ ਕੀ ਲਵਲੀ ਦੱਸਣ ਦੱਸਿਆ ਵੀ ਉਹਨੇ ਨਾ ਵੀਹ ਲੱਖ ਦੀ ਕਾਂ ਜੀ।
ਆਪਣੇ ਉਧਰ ਨਾਲ ਦੀ ਸਫਾਈ ਨਹੀਂ ਹੈਗੀ ਇੱਧਰ। ਆਪਾਂ ਨੂੰ ਪੰਜ ਵਜੇ ਚਾਹੀਦਾ ਤੁਰਨਾ, ਪਰ ਹਲੇ ਵੀ ਸਹੀ ਆ, ਰੋਡ ਖਾਲੀ ਹਲੇ।
ਆਹੋ, ਸੜਕ ਵਧੀਆ ਹੋਵੇ, ਪਹੁੰਚੇ ਲੈ।
ਹੂੰ, ਇਹ ਆ ਵੀ ਦਸ ਵਜੇ ਤੋਂ ਬਾਅਦ ਨਹੀਂ ਤੁਰਨ ਦਾ ਟਾਈਮ ਸਹੀ। ਉਹ ਇਦਾਂ ਵਾਵਾ ਬੰਦਾ ਜਾਂਦਾ, ਸੈੱਟ ਹੁੰਦਾ, ਧਿਆਨ ਤੇ ਨਹੀਂ ਰਹਿੰਦਾ ਕਿਸੇ ਹੱਲ। ਜੇ ਟ੍ਰੈਫਿਕ ਹੋਵੇ ਤੇ ਫਿਰ ਔਖਾ ਹੋ ਜਾਂਦਾ।
ਆਹ ਸੜਕ ਉਹਦੇ ਧੁੱਪ ਦਾ ਵੀ ਕੰਮ ਆ।
ਹੂੰ, ਇਦਾਂ ਹੀ ਸੜਕ ਹੋਈ ਤੇ
ਗਾੜੀ ਸਿੰਗਲ ਆਉਣੀ ਆ ਐਡੀ ਗਾ ਇੱਕ ਟਰੈਕ ਹੀ
ਬੰਦਾ ਜਾਂਦਾ ਹੀ ਨਹੀਂ ਕਦੇ।
ਇਹ ਤਾਂ ਡਬਲ ਬਣ ਗਏ।
ਆਉਣਾ।
ਆਹ ਕੀ ਪਤਾ ਲਵਲੀ ਨੇ ਬਣਾਤੀ ਹੋਵੇ ਆਣ ਕੇ, ਕੋਈ ਪਤਾ ਥੋੜੀ ਆ।
ਇਹ ਕਿਲੋਮੀਟਰ ਹੀ ਅੱਗੇ ਮਾਰਦਾ
ਉਧਰ ਆਉਣੇ ਖਰਾਬ ਖਰਾਬ ਕਿੱਧਰ ਜਾਣਾ ਫਿਰ। ਛੇ ਕਿਲੋਮੀਟਰ ਤੇ
ਤੇਰਾ ਇਹ ਪਾਸੇ ਮੁੜਨਾ। ਬੜਾ ਮੁਲਕ ਕਰਦਾ ਸੈਰ ਨਾ।
ਹੂੰ, ਉਹ ਵਿਹਲਾ ਤਾਂ ਹੈਗਾ ਰੋਡ,
ਹੂੰ
ਪੂਰੀ ਯੈਸ ਕਰਾਉਂਦੇ ਇੱਧਰ ਤੇ, ਸੈਰਾਂ ਸਪਾਟੇ ਪੂਰੇ ਹੁੰਦੇ ਆ। ਇਹ ਆਪਣੇ ਡਰਾਈਵਰ ਆਕਾਸ਼ਦੀਪ ਸਿੰਘ ਸੋਲ
ਭਾਜੀ
ਸੋ ਆਈ ਦੇ ਮਾਲਕ
ਸੋਹਾਈ ਦੇ ਮਾਲਕ ਆ ਇਹ। ਇਹ ਆਪਣੇ ਆਕਾਸ਼ਦੀਪ ਸਿੰਘ
ਆ ਸਾਡਾ ਨੂਡਲ, ਸਾਡਾ ਖਾਣਾ ਨੂਡਲ
ਸੋਲੀ ਦੱਸ ਨਾ।
ਲਵਲੀ ਯੱਕੀ ਆ ਮੇਰੇ ਵੀਰੋ।
ਉਹਦੀ ਲੋੜ ਨਹੀਂ ਆ, ਪਤਾ ਸਾਰਿਆਂ ਨੂੰ।
ਦੱਸਣ ਦੀ ਲੋੜ ਨਹੀਂ ਪੈਂਦੀ ਇਹਦੀ ਤੇ ਵੀ ਅਸੀਂ ਕੌਣ ਹੁੰਨੇ ਆ।
ਹਰ ਹਰ ਥਾਂ ਤੇ ਪਾਇਆ ਜਾਂਦਾ ਏ।
ਜੈਲਦਾਰ ਸਾਹਿਬ ਖਾ, ਜੈਲਦਾਰ ਸਾਹਿਬ,
ਹੂੰ,
ਜੈਲਦਾਰ ਸਾਹਿਬ ਖਾ।
ਡਰਮ
ਜੈਲਦਾਰ ਸਾਹਿਬ, ਜੈਲਦਾਰ ਸਾਹਿਬ ਰਾਤੀ ਕੀ ਆਇਆ ਜੈਲਦਾਰ ਸਾਹਿਬ ਉਹਨਾਂ ਨੂੰ।
ਇਹ ਗੁੰਮੀ ਵੱਜ ਗਈ।
ਕਹਿੰਦਾ ਇਹਨੇ ਮਾਰੇ ਮੈਨੂੰ,
ਰੋਈ ਤੁਰੀ ਜਾਂਦਾ,
ਇੰਨੇ ਕਿੰਨੇ ਮਾਰਿਆ?
ਰੋਈ ਤੁਰੀ ਜਾਂਦਾ ਏ, ਰੋਈ ਤੁਰੀ ਜਾਂਦਾ।
ਰੋਈ ਤੁਰੀ ਜਾਂਦਾ, ਰੋਈ ਤੁਰੀ ਜਾਂਦਾ।
ਉਹ ਗੱਲ ਹੀ ਚੀ ਚੀ ਹੋਇਆ ਕੀ?
ਇਹ ਜ਼ਿਆਦਾ ਖਾਣਾ ਆ ਆ ਜ਼ਿਆਦਾ ਖਾ ਲਿਆ।
ਗੁੰਮੀ ਵੱਜ ਗਈ।
ਪੀਨਟ ਬਟਰ ਜ਼ਿਆਦਾ ਖਾ ਲਿਆ ਏ।
ਹੂੰ ਗਰਮੀ ਹੋ ਗਈ ਅੰਦਰ। ਨਾਰੀਅਲ ਪਾਣੀ ਪੀਣੇ ਕਿਤੇ ਸੱਚ ਲੈ ਜੇ ਤਾਂ ਆ ਗਈ ਮੈਂ
ਲੈ ਚੇਤਾ ਗਏ।
ਇਨਫੈਕਸ਼ਨ ਕਰਦਾ ਦੂਰ ਉਹ ਕਰਦਾ ਫੇਰ
ਉਹ ਥੋੜਾ ਖਾ ਦਵਾਂ ਲਾ ਦੇ ਉਹ ਚਾੜ ਤੇ ਲੇਟੀ।
ਮੈਂ ਨਹੀਂ ਖਾਣਾ ਇਹ ਖਾਣਾ ਤੇਰਾ ਭੁੱਖੇ ਰਹਿਣਾ ਚੰਗਾ, ਭੁੱਖੇ ਰਹਿਣਾ ਚੰਗਾ ਨਹੀਂ ਖਾਣਾ।
ਹੈਂ,
ਇਹ ਪੀਜੇ ਇੰਨੇ ਮਾੜੇ ਵੀ ਨਹੀਂ, ਪੀਜੇ ਸਵਾਦ ਹੀ ਪੂਰੇ ਹੈ।
ਨਹੀਂ, ਪੀਜ਼ਾ ਸਵਾਦ ਹੀ ਯਾਰ।
ਇਹਨੇ ਇੱਕੋ ਪੀਸ ਖਾਦਾ।
ਨੇ ਮੈਂ ਠੀਕ ਹੈ, ਜਿਹੜੇ ਮੈਂ ਚਾਰ ਖਾਣੇ ਸੀ।
ਹਾਂ ਹਾਂ, ਹੋ ਜਾ ਤੇ ਜਾ ਕੇ
ਯਾਰ
ਚਾਹ ਪੀਏ, ਲੱਭੋ ਚਾਹ ਵਾਲਾ ਕੋਈ।
ਆਉਂਦਾ ਹੁਣ ਫਿਰ ਵੀ
ਤੁਹਾਨੂੰ ਆਖਿਆ ਲੋਕੇਸ਼ਨ ਲਾਓ ਤੇ ਲਾਉਂਦੇ ਨਹੀਂ। ਲਵਲੀ ਨੂੰ ਕਹ ਲਾ, ਵਿਹਲਾ ਬੈਠਾ ਹੈ।
ਚੱਲ ਟੈਂਪੂ ਟਰੈਵਲ ਵੀ ਵਧੀਆ ਵਾ, ਮੰਨ ਲਾ ਬੰਦੀ ਬੰਦੇ ਨੇ ਉੱਥੋਂ ਕੀਤੀ ਹੋਵੇ ਕਿਰਾਏ ਤੇ, ਉਹ ਵੀ ਵਧੀਆ, ਪਰ ਆਪਣੀ ਗੱਡੀ ਨਾਲ ਦਾ ਨਜ਼ਾਰਾ ਨਹੀਂ ਹੱਸਣਾ। ਇਹ ਗੱਲ ਨੂੰ ਮੰਨਦਾ ਨਹੀਂ ਨਾ ਪ੍ਰਕਾਸ਼ਦੀਪ ਸਿੰਘ, ਜਿਹੜਾ ਖਾਂਦਾ ਏ ਨਿਊਟਲ।
ਚਾਹ ਚੂਹ ਪਾ ਕੇ ਭਾਈ ਜੇ ਮਰਜ਼ੀ ਘਰੇ
ਟੈਂਪੂ ਟਰੈਵਲ ਵਾਲੇ ਨੇ ਕੀ ਕਰ ਦੇਣਾ, ਉਹਨੇ ਖਿਲਾ ਦੇਣੀ ਦਾ
ਹੂੰ, ਆਪਾਂ ਛੇ ਛੇ ਵਜੇ ਤੁਰੇ ਆਪਾਂ
ਦੂਜਾ ਉਹ ਆਪਣੀ ਹੁੰਦੀ ਹੈ ਟੈਂਪੂ ਟਰੈਵਲ। ਜੇ ਕਿਸੇ ਨਾਲ ਆਵਾਂਗੇ ਫੇਰ ਫੇਰ ਤਾਂ ਨਾ ਮਰਜ਼ੀ ਕਰ
ਯਾਰ। ਹੁਣ ਆਪਾਂ ਚੌਵਾਂ ਜਣਿਆਂ ਥੋੜੀ ਲੈ ਲੈਣੀ, ਹੁਣ ਵੀਹ ਤੇ ਸੀਟਾਂ ਨੇ, ਚੌਵਾਂ ਜਣਿਆਂ ਥੋੜੀ ਖੜਨਾ ਪਾ ਕੇ।
ਆਹੋ, ਉਹਦੇ ਕਿਸੇ ਨਾ ਕਿਸੇ ਆਪਾਂ ਨੂੰ ਐਡਜਸਟ ਕਰਨਾ ਹੈ।
ਹੂੰ, ਹੁਣ ਆਪਾਂ ਨੂੰ ਕੀ ਪਤਾ ਕਿਹੋ ਜਿਹੇ ਬੰਦੇ ਟੱਕਰ ਜਾਣੇ ਫਿਰ।
ਆ ਪੰਪ ਆ ਗਿਆ ਜੀ,
ਆਇਆ ਹੈਗਾ ਵਾਧੂ ਤੇ
ਜਾਂਦੇ ਫਿਰ ਗਾੜੀ ਜੇ ਨਾ ਆਇਆ ਤੇ ਫਿਰ ਭਰਾ ਲਾ ਉਹ
ਭਰਾ ਲਈਏ ਫਿਰ। ਮੈਂ ਪਾ ਲਾਜੂ।
ਅੰਦਰ ਆਪਣੇ ਲੱਗੇ ਹੀ
ਡਿੱਗੀ ਫੁੱਲ ਕਰਾ ਲਾ ਇੱਕ ਵਾਰੀ ਫੇਰ। ਤਿੰਨ ਖਾ ਗਏ ਨਾ ਅੱਗੇ, ਆ ਚੌਥੀ ਫੁੱਲ ਹੋਣੀ ਆ।
ਇੰਡੀਆ ਨਾਲ ਐਚ ਪੀ ਤੋਂ ਪਾਵਾਂਗੇ,
ਹੈਂ?
ਉਹ ਆ ਗਾੜੀ ਕੀ ਪਤਾ ਐਚ ਪੀ ਆਉਣਾ ਕਿ ਨਹੀਂ, ਤੇ ਤੁਸੀਂ ਤੇਲ ਪਾਉਣ ਤੋਂ ਬੈਠੇ ਰਹੋ।
ਐਚ ਪੀ ਤੋਂ। ਆ ਮਸ਼ੀਨ ਤੇ ਜੀ ਵਾਲੀ ਲੱਗੀ ਲੱਗਦੀ ਹਰੀ।
ਉਹ ਗੱਲ ਆ, ਚੌਥੀ ਡਿੱਗੀ ਫੁੱਲ ਹੋਣ ਲੱਗੀ ਹੁਣ।
ਇਹਨੇ ਨਾਲ ਹੀ ਚੌਥੀ ਡਿੱਗੀ ਫੁੱਲ।
ਅੱਧੀ ਅੱਗੇ ਕਰਾਈ, ਅੱਧੀ ਕਰਾਈ ਨਾ, ਦੋ ਅੱਧੀਆਂ ਕਰਾਈਆਂ ਤੇ ਭਰੀ ਦੇ ਤੇ ਭਰਾਈ।
ਲਓ ਵੀ, ਲਓ ਵੀ ਮਿੱਤਰੋ, ਚੌਥੀ ਡਿੱਗੀ ਫੁੱਲ ਕਰਾਉਣ ਲੱਗੇ ਜੀ ਅਸੀਂ ਗੱਡੀ ਦੀ ਅੱਜ, ਤੇ ਅਠਾਰਾਂ ਸੌ ਕਿਲੋਮੀਟਰ ਚੱਲ ਗਈ ਜੇ। ਫੁੱਲ ਕਰ ਦੋ ਫੁੱਲ। ਇਹ ਐਂਡ ਬਲੈਸ ਵੀਰ।
ਐਂਡ ਪਲੱਸ
ਲਓ ਮਿੱਤਰੋ, ਡਿੱਗੀ ਹੋਣ ਲੱਗ ਪਈ ਜੇ ਫੁੱਲ। ਕਿਲੋਮੀਟਰ ਘੱਟ ਅਠਾਰਾਂ ਸੌ। ਚਾਹ ਸੱਚੀ ਪੀ ਕੇ ਵੇਖਾਂਗੇ ਸੁਣਾ ਹੈਗਾ ਕਿੱਡੀ ਕੁ ਦੂਰ ਨੇ ਆਖਿਆ।
ਹਾਂ, ਵੇਖਣ ਲੱਗਾ ਵਾਂ।
ਐਂਡ ਬਲੈਸ ਹੋਈ ਪਈ ਜੇ।
ਇਹ ਬੜਾ ਤੇਲ ਪੈ ਗਿਆ ਇਹ 'ਚ। ਅੱਗੇ ਚਾਰ ਸੈੱਲ ਸੀ ਮਾਮਾ, ਅੱਗੇ ਪੰਤਾਲੀ ਸੌ ਦੀ ਫੁੱਲ ਹੁੰਦੀ ਤੇ ਹੁਣ ਚਾਰ, ਅੱਗੇ ਕੋਈ ਸੈੱਲ ਨਹੀਂ ਨਾ ਹੁੰਦਾ ਤੇ ਪੰਤਾਲੀ ਸੌ ਦਾ ਪੈਂਦਾ ਹੁੰਦਾ ਸੀ, ਤੇ ਚਾਰ ਸੈੱਲ ਹੈਗੇ ਫੇਰ ਵੀ ਤਿੰਨ ਹਜ਼ਾਰ ਦੇ ਲਾਗੇ ਪੈ ਗਿਆ।
ਉਹ ਜਿਹੜੇ ਉੱਤੇ ਸੈੱਲ ਆ ਨਾ ਜਿਹੜੇ, ਉਹ ਨੀ ਛੇਤੀ ਭਰਦੇ।
ਕਰ ਦੋ ਹੁਣ ਪੂਰਾ ਹੀ।
ਲਾ ਦੇ ਮਾੜੀ ਨਹੀਂ ਜੇ ਹੋਰ ਪੈ ਜੂ ਲੀਟਰ ਖੰਡ।
ਚੱਲ ਬੱਸ ਕਰ ਓਏ।
तीन हजार का कर दूं क्या?
ਕਰ ਦੋ ਫਿਰ ਜੇ ਹੁੰਦਾ ਤਾਂ।
ਪਰਦੇ ਕਰਦਾ ਤਿੰਨ ਹਜ਼ਾਰ ਦਾ ਪੂਰਾ।
ਲਓ ਮਿੱਤਰੋ, ਡਿੱਗੀ ਹੋ ਗਈ ਹੈ ਫੁੱਲ ਵਟਾ ਫੁੱਲ।
ਘੁਮਾ ਘੁਮਾ ਕੇ ਨਾ ਵਾ।
ਫੜ ਕੈਸ਼ ਦਈਏ, ਫੜੀ ਫੋਨ।
ਪੰਦਰਾਂ ਕਿਲੋਮੀਟਰ ਤੇ ਆਉਣਾ ਹੀ ਸ਼ਾਇਦ ਇਹ ਅੱਗੇ।
ਆਪਾਂ ਹੈਗੇ ਆ ਜੀ ਕੈਸ਼ੀਅਰ। ਚਲੋ ਵੀ ਜਵਾਨੋ।
Do wear your seatbelts for a safe drive.
ਕਹਿੰਦਾ
ਐਂਡ ਲੈਸ।
ਐਂਡਲੈਸ ਐਂਡ ਬਲੈਸ।
ਆਹ ਬੰਦਾ ਜਿਹੜਾ ਕਹਿੰਦਾ ਵੀ ਚਾਹ ਕਰੀ ਪੀ ਕੇ ਵੇਖ, ਮੈਂ ਪੀਣੀ ਆ।
ਮਿੱਠੇ ਦਾ ਭਾਈ ਵੱਡਾ ਵੱਡਾ ਧੰਨਵਾਦ, ਵੱਡੇ ਵੱਡੇ ਧੰਨਵਾਦ ਹੈ। ਇਹਨੂੰ ਸਨਮਾਨ ਕੀਤਾ ਜਾਊ ਟੂਰਨਾਮੈਂਟ ਪਰ ਬੁਲਾ ਕੇ। ਅਸੀਂ ਤਾਂ ਬਾਈ ਬਿਸਕੁਟ ਖਾ ਰਹੇ ਤੇ ਹਾਂ। ਇੱਧਰ ਸਾਡੇ ਬਾਬਾ ਜੀ ਨੇ ਕੁਝ ਗੱਲ ਕਰ ਰਹੇ, ਮਿੱਠੂ ਬਾਬਾ ਜੀ। ਹਾਂਜੀ, ਕੀ ਕਰ ਰਹੇ ਤੁਸੀਂ? ਜਿਵੇਂ ਇਹ ਓਟਸ ਵਗੈਰਾ ਦੇ ਬਿਸਕੁਟ ਆ ਨਾ, ਥੋੜਾ ਜਿਹਾ ਹੈਵੀ। ਹਾਂ, ਹੈਵੀ। ਇਹ ਦੋ ਬਿਸਕੁਟ ਸਫੀਸ਼ੀਐਂਟ ਆ, ਬਸ ਇਹੀ ਖਾ ਜੋ ਆਪਣੇ ਸਿਹਤ ਲਈ ਵੀ ਯਾਰ ਵਧੀਆ। ਆਪਾਂ ਮੈਦੇ ਵਾਲੇ ਖਾਈ ਜਾਂਦੇ ਪੰਜ ਪੰਜ ਰੁਪਏ ਵਾਲੇ।
ਰਾਜ ਇਦਾਂ ਰਾਜ ਖਲੋਂਦੇ ਗਏ ਤੇ ਆਪਾਂ ਪਹੁੰਚ ਗਏ ਆ।
ਤੇਰੇ ਦੂਜੇ ਨੇ ਗਿਆ।
ਹੱਥ ਨਾ ਲਾਈ। ਹੱਥ ਦੀ ਗੰਦੀ ਪੀਪੀ ਮਾਰੀ ਆਈ।
ਅੱਧੀ ਵਾਰ ਇਹਨੇ।
ਖਿੱਚੀ ਚੱਲ ਹੁਣ ਨਾ ਡੱਕੀ ਗੱਡੀ। ਹੁਣ ਚਾਹ ਵਾਲੇ ਤੋਂ ਡੱਕ ਕੇ ਕਰ ਬਸ।
ਯਾਰ ਯੈਸ ਕਰਾਤੀ ਉਹਦੇ। ਆ ਆ ਆ।